ਇਸ ਮੌਕੇ ਦੀ ਬਹੁਤ ਵੱਡੀ ਖਬਰ ਕਾਂਗਰਸ ਪਾਰਟੀ ਤੋਂ ਆ ਰਹੀ ਹੈ ਕਿ ਕਾਂਗਰਸ ਪਾਰਟੀ ਦੇ ਵਿੱਚ ਚਰਨਜੀਤ ਸਿੰਘ ਚੰਨੀ CM ਉਮੀਦਵਾਰ ਹੋ ਸਕਦੇ ਨੇ। ਉਹਨਾਂ ਉੱਪਰ ਆਗੂਆਂ ਨੇ, MLA ਨੇ ਤੇ ਕਾਰਜਕਰਤਾ ਨੇ ਭਰੋਸਾ ਜਤਾਇਆ ਹੈ। ਸਤਿ ਸ਼੍ਰੀ ਅਕਾਲ ਜੀ, SMZ news ਤੁਸੀਂ ਦੇਖ ਰਹੇ ਹੋ, ਮੈਂ ਕੁਲਵੰਤ ਸਿੰਘ ਸਨੌੜ ਵੀ ਤੁਹਾਡਾ ਸਵਾਗਤ ਕਰਦਾ ਹਾਂ। ਕਾਂਗਰਸ ਪਾਰਟੀ ਵੱਲੋਂ, ਰਾਹੁਲ ਗਾਂਧੀ ਵੱਲੋਂ ਪਿਛਲੇ ਦਿਨੀ ਬਿਆਨ ਦਿੱਤਾ ਗਿਆ ਸੀ ਕਿ ਕਾਂਗਰਸ ਪਾਰਟੀ CM ਚਿਹਰੇ ਨਾਲ ਪੰਜਾਬ ਦੀਆਂ ਵੋਟਾਂ ਵਿੱਚ ਉਤਰੇਗੀ। ਪਿਛਲੀ ਵਾਰ ਵੀ ਜਦੋਂ ਵੋਟਾਂ ਪਈਆਂ ਸੀ ਪੰਜਾਬ ਦੇ ਵਿੱਚ, ਤਾਂ ਪੰਜਾਬ ਦੇ ਵਿੱਚ 10 ਦਿਨ ਪਹਿਲਾਂ ਕਾਂਗਰਸ ਪਾਰਟੀ ਨੇ ਆਪਣਾ ਚਿਹਰਾ ਕੈਪਟਨ ਅਮਰਿੰਦਰ ਸਿੰਘ ਨੂੰ ਐਲਾਨਿਆ ਸੀ। ਉਸੇ ਤਰ੍ਹਾਂ ਉਸੇ ਤਰਜ਼ ਦੇ ਉੱਪਰ ਇਸ ਵਾਰ ਵੀ ਜਿਹੜਾ ਹੈ ਉਹ ਆਪਣਾ ਚਿਹਰਾ ਐਲਾਨਣਗੇ। ਪਰ ਰੌਲਾ ਸੀ ਕਿ ਕਾਂਗਰਸ ਪਾਰਟੀ ਦਾ CM ਉਮੀਦਵਾਰ ਕੌਣ ਹੋਏਗਾ। ਚਰਨਜੀਤ ਸਿੰਘ ਚੰਨੀ ਹੋਣਗੇ, ਨਵਜੋਤ ਸਿੰਘ ਸਿੱਧੂ ਹੋਣਗੇ, ਸੁਨੀਲ ਜਾਖੜ ਹੋਣਗੇ। ਇਹ ਤਿੰਨ ਨਾਮ ਵੱਡੇ ਨੇ। ਇਹ ਤਿੰਨ ਨਾਮ ਉੱਪਰ ਚਰਚਾ ਛਿੜਦੀ ਹੈ। ਦੋ ਚਿਹਰੇ ਤਾਂ ਉਹ ਨੇ ਜਿਨ੍ਹਾਂ ਉੱਪਰ ਲੋਕ ਅੰਦਾਜ਼ਾ ਲਗਾਉਂਦੇ ਨੇ, ਲੋਕ ਸ਼ਰਤਾਂ ਲਗਾਉਂਦੇ ਨੇ, ਲੋਕ ਪੋਸਟਾਂ ਪਾਉਂਦੇ ਨੇ ਕਿ ਕੌਣ ਹੋਏਗਾ CM ਉਮੀਦਵਾਰ, ਨਵਜੋਤ ਸਿੰਘ ਸਿੱਧੂ ਹੋਣਗੇ ਜਾਂ ਚਰਨਜੀਤ ਸਿੰਘ ਚੰਨੀ ਹੋਣਗੇ। ਪਰ ਸੂਤਰਾਂ ਦੇ ਹਵਾਲੇ ਤੋਂ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜੀ ਸ਼ਕਤੀ ਐਪ ਰਾਹੀਂ ਇਹਨਾਂ ਨੇ ਲੋਕਾਂ ਦੇ ਵਿਚਾਰ ਮੰਗੇ ਸੀ, ਆਪਣੇ ਪਾਰਟੀ ਦੇ ਇੰਟਰਨਲ ਲੋਕਾਂ ਤੋਂ ਵਿਚਾਰ ਮੰਗੇ ਸੀ ਕਿ ਦੱਸੋ ਕੌਣ CM ਉਮੀਦਵਾਰ ਹੋਣਾ ਚਾਹੀਦਾ ਹੈ, ਤਾਂ ਉਸ ਦੌੜ ਦੇ ਵਿੱਚ, ਉਸ ਰੇਸ ਦੇ ਉੱਪਰ ਚਰਨਜੀਤ ਸਿੰਘ ਚੰਨੀ ਸਭ ਤੋਂ ਅੱਗੇ ਨਿਕਲਦੇ ਦਿਖਾਈ ਦੇ ਰਹੇ ਨੇ। ਯਾਦ ਕਰਾ ਦਈਏ ਕਿ 3 ਮਹੀਨੇ ਪਹਿਲਾਂ ਵੋਟ ਪੋਲਰਾਈਜੇਸ਼ਨ ਨੂੰ ਸੈਂਟਰਲਾਈਜ਼ ਕਰਨ ਨੂੰ ਦਲਿਤ ਵੋਟ ਦਾ ਪੱਤਾ ਖੇਡਿਆ ਗਿਆ ਸੀ ਕਾਂਗਰਸ ਸਰਕਾਰ ਵੱਲੋਂ। ਕੈਪਟਨ ਅਮਰਿੰਦਰ ਸਿੰਘ ਨੂੰ ਹਟਾ ਕੇ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਆਏ ਸੀ ਨਵਜੋਤ ਸਿੰਘ ਸਿੱਧੂ, ਪਰ ਕਿਤੇ ਨਾ ਕਿਤੇ ਉਹਨਾਂ ਨਾਲ ਵੀ ਇਹਨਾਂ ਦਾ ਕਲੇਸ਼ ਪੈਂਦਾ ਦਿਖਾਈ ਦਿੱਤਾ, ਕਿਉਂਕਿ ਚੰਨੀ ਬਾਈ ਚੰਨੀ ਬਾਈ ਤੋਂ ਦੂਰ ਹੁੰਦੇ ਗਏ, ਹੌਲੀ ਹੌਲੀ ਵਕਫਾ ਲੈ ਗਏ ਤੇ ਚਰਨਜੀਤ ਸਿੰਘ ਚੰਨੀ ਇੰਡੀਵਿਜੂਅਲ ਇਕੱਲੇ ਤੌਰ ਤੇ ਸਟੈਂਡ ਕਰ ਗਏ ਸੀ। ਪਰ ਇਸ ਮੌਕੇ ਦੀ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕੁਝ ਦਿਨਾਂ ਵਿੱਚ ਐਲਾਨ ਹੋ ਜਾਏਗਾ ਕਿ ਚਰਨਜੀਤ ਸਿੰਘ ਚੰਨੀ CM ਉਮੀਦਵਾਰ ਹੋਣਗੇ। SMZ news ਦੇਖਦੇ ਰਹਿਣ ਲਈ ਤੁਹਾਡਾ ਧੰਨਵਾਦ।